ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਦਾਨ ਕੀਤੀ ਰੋਟੀ ਨੇ ਬਦਲੀ ਕਿਸਮਤ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਦਾ ਨਾਮ ਸੀ ਧਰਮਪੁਰ। ਨਾਂ ਤੋਂ ਲੱਗਦਾ ਸੀ ਜਿਵੇਂ ਇੱਥੇ ਹਰ ਕੋਈ ਧਰਮੀ ਹੋਵੇਗਾ, ਪਰ ਅਸਲ ਜ਼ਿੰਦਗੀ ਵਿੱਚ ਧਰਮਪੁਰ ਵੀ ਹੋਰ ਪਿੰਡਾਂ ਵਾਂਗ ਹੀ ਸੀ। ਕਿਸੇ ਕੋਲ ਸਭ ਕੁਝ, ਕਿਸੇ ਕੋਲ ਕੁਝ ਵੀ ਨਹੀਂ। ਪਿੰਡ ਦੇ ਆਖਰੀ ਛੋਏ ਤੇ ਇੱਕ ਟੁੱਟੀ-ਫੁੱਟੀ ਝੌਂਪੜੀ ਸੀ। ਉਸ ਝੌਂਪੜੀ ਵਿੱਚ ਰਹਿੰਦਾ ਸੀ ਹਰਚੰਦ, ਗਰੀਬ ਪਰ ਸਾਫ਼ ਦਿਲ ਇਨਸਾਨ। ਹਰਚੰਦ ਕੋਲ ਨਾ ਜ਼ਮੀਨ ਸੀ, ਨਾ ਪਸ਼ੂ। ਕਦੇ ਮਜ਼ਦੂਰੀ ਮਿਲੀ ਤਾਂ ਰੋਟੀ, ਨਹੀਂ ਤਾਂ ਭੁੱਖ। ਉਸ ਦੀ ਪਤਨੀ ਸੀਤੋ ਅਤੇ 8 ਸਾਲ ਦਾ ਪੁੱਤਰ ਗੋਪੀ, ਇਹੀ ਉਸ ਦੀ ਦੁਨੀਆ ਸੀ। ਉਸ ਦਿਨ ਸਵੇਰ ਜਦੋਂ ਸੀਤੋ ਉੱਠੀ ਤਾਂ ਘਰ ਵਿੱਚ ਸਿਰਫ਼ ਇੱਕ ਹੀ ਰੋਟੀ ਪਈ ਸੀ। ਨਾ ਆਟਾ, ਨਾ ਲੱਕੜ, ਨਾ ਕੋਈ ਹੋਰ ਆਸ। ਸੀਤੋ ਨੇ ਰੋਟੀ ਨੂੰ ਹੱਥ ਵਿੱਚ ਫੜਿਆ ਤੇ ਅੱਖਾਂ ਭਰ ਆਈਆਂ। ਇੱਕ ਰੋਟੀ, ਤਿੰਨ ਜਣੇ, ਇਹ ਕਿਸ ਨੂੰ ਦੇਈਏ? ਹਰਚੰਦ ਚੁੱਪ ਬੈਠਾ ਸੀ। ਗੋਪੀ ਭੁੱਖ ਨਾਲ ਮਾਂ ਵੱਲ ਤੱਕ ਰਿਹਾ ਸੀ। ਸੀਤੋ ਨੇ ਕਿਹਾ, "ਬੱਚਾ ਭੁੱਖਾ ਹੈ, ਪਹਿਲਾਂ ਇਸ ਨੂੰ ਦੇ ਦਈਏ।" ਹਰਚੰਦ ਨੇ ਹੌਲੀ ਆਵਾਜ਼ ਵਿੱਚ ਕਿਹਾ, "ਸੀਤੋ, ਰੋਟੀ ਉਸ ਨੂੰ ਦੇ ਦੇ, ਰੱਬ ਨੇ ਚਾਹਿਆ ਤਾਂ ਮੈਂ ਅੱਜ ਮਜ਼ਦੂਰੀ ਲੱਭ ਲਵਾਂਗਾ।" ਸੀਤੋ ਨੇ ਕੰਬਦੇ ਹੱਥਾਂ ਨਾਲ ਰੋਟੀ ਅੱਧੀ ਕੀਤੀ, ਪਰ ਗੋਪੀ ਨੇ ਮਾਂ ਦਾ ਹੱਥ ਫੜ ਲਿਆ। "ਮਾਂ, ਤੁਸੀਂ ਨਹੀਂ ਖਾਵੋਗੇ?" ਸੀਤੋ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਪਏ। ਉਸੇ ਵੇਲੇ ਦਰਵਾਜ਼ੇ ਤੇ ਹੌਲੀ ਠੱਕ-ਠੱਕ ਹੋਈ। ਹਰਚੰਦ ਨੇ ਦਰਵਾਜ਼ਾ ਖੋਲ੍ਹਿਆ। ਬਾਹਰ ਇੱਕ ਬਜ਼ੁਰਗ ਫ਼ਕੀਰ ਖੜ੍ਹਾ ਸੀ। ਫੱਟੇ ਕੱਪੜੇ, ਧੂੜ ਨਾਲ ਭਰਿਆ ਚਿਹਰਾ, ਅੱਖਾਂ ਵਿੱਚ ਅਜੀਬ ਚਮਕ। "ਪੁੱਤਰ, ਦੋ ਦਿਨਾਂ ਤੋਂ ਭੁੱਖਾ ਹਾਂ, ਜੇ ਇੱਕ ਟੁਕੜਾ ਮਿਲ ਜਾਵੇ।" ਸੀਤੋ ਨੇ ਰੋਟੀ ਵੱਲ ਵੇਖਿਆ, ਗੋਪੀ ਵੱਲ ਵੇਖਿਆ ਅਤੇ ਫ਼ਕੀਰ ਵੱਲ। ਇੱਕ ਪਲ ਲਈ ਉਸ ਦਾ ਦਿਲ ਕੰਬ ਗਿਆ। "ਸਾਡੇ ਕੋਲ ਖੁਦ ਇੱਕ ਹੀ ਰੋਟੀ ਹੈ।" ਹਰਚੰਦ ਨੇ ਅੱਖਾਂ ਬੰਦ ਕਰ ਲਈਆਂ। ਉਸ ਨੂੰ ਪਿਤਾ ਦੀ ਕਹੀ ਗੱਲ ਯਾਦ ਆ ਗਈ। "ਪੁੱਤਰ, ਭੁੱਖੇ ਨੂੰ ਰੋਟੀ ਦੇਣੀ ਸਭ ਤੋਂ ਵੱਡੀ ਭਗਤੀ ਹੈ।" ਹਰਚੰਦ ਨੇ ਰੋਟੀ ਚੁੱਕੀ। ਉਸ ਨੂੰ ਦੋ ਟੁਕੜਿਆਂ ਵਿੱਚ ਨਹੀਂ, ਪੂਰੀ ਦੀ ਪੂਰੀ ਫ਼ਕੀਰ ਦੇ ਹੱਥ ਵਿੱਚ ਰੱਖ ਦਿੱਤੀ। ਸੀਤੋ ਹੈਰਾਨ ਰਹਿ ਗਈ। ਗੋਪੀ ਚੁੱਪ। ਫ਼ਕੀਰ ਦੀਆਂ ਅੱਖਾਂ ਭਰ ਆਈਆਂ। "ਪੁੱਤਰ, ਤੂੰ ਆਪਣੀ ਕਿਸਮਤ ਦਾਨ ਕਰ ਦਿੱਤੀ ਹੈ।" ਹਰਚੰਦ ਮੁਸਕਰਾਇਆ। "ਬਾਬਾ, ਕਿਸਮਤ ਤਾਂ ਰੱਬ ਦੇ ਹੱਥ ਵਿੱਚ ਹੁੰਦੀ ਹੈ।" ਫ਼ਕੀਰ ਨੇ ਰੋਟੀ ਖਾਂਦੇ ਹੋਏ ਅਸਮਾਨ ਵੱਲ ਤੱਕਿਆ। "ਰੱਬਾ, ਇਸ ਘਰ ਦੀ ਭੁੱਖ ਸਦਾ ਲਈ ਮਿਟਾ ਦੇ।" ਫਿਰ ਉਹ ਉੱਠਿਆ ਤੇ ਕਿਹਾ, "ਅੱਜ ਰਾਤ ਜਦੋਂ ਸੂਰਜ ਡੁੱਬੇ, ਆਪਣੇ ਘਰ ਦੇ ਪਿੱਛੇ ਵੇਖਣਾ।" ਅਗਲੇ ਪਲ ਉਹ ਅੱਖੋਂ ਓਝਲ ਹੋ ਗਿਆ। ਸੀਤੋ ਨੇ ਡਰ ਨਾਲ ਕਿਹਾ, "ਕੋਈ ਜਾਦੂ-ਟੋਨਾ ਤਾਂ ਨਹੀਂ?"
ਹਰਚੰਦ ਨੇ ਹੱਸ ਕੇ ਕਿਹਾ, "ਜੇ ਰੱਬ ਦੀ ਮਰਜ਼ੀ ਹੋਵੇ ਤਾਂ ਗਰੀਬੀ ਵੀ ਦੂਰ ਹੋ ਜਾਂਦੀ ਹੈ।" ਉਹ ਦਿਨ ਭੁੱਖੇ ਲੰਘ ਗਿਆ। ਗੋਪੀ ਸੁੱਕੀਆਂ ਅੱਖਾਂ ਨਾਲ ਸੌਂ ਗਿਆ। ਸੀਤੋ ਨੇ ਪਾਣੀ ਪੀ ਕੇ ਰੱਬ ਦਾ ਨਾਮ ਲਿਆ। ਹਰਚੰਦ ਨੇ ਰਾਤ ਨੂੰ ਆਸਮਾਨ ਵੱਲ ਤੱਕਿਆ। "ਹੇ ਦਾਤਾਰ, ਜੇ ਇਹ ਇਮਤਿਹਾਨ ਸੀ ਤਾਂ ਮੈਂ ਕਾਮਯਾਬ ਹੋਇਆ ਜਾਂ ਨਹੀਂ?" ਰਾਤ ਡੂੰਘੀ ਹੋ ਚੁੱਕੀ ਸੀ। ਧਰਮਪੁਰ ਪਿੰਡ ਸੁੱਤਾ ਪਿਆ ਸੀ। ਸਿਰਫ਼ ਕੁੱਤਿਆਂ ਦੇ ਭੌਂਕਣ ਅਤੇ ਦੂਰ ਕਿਤੇ ਉੱਲੂ ਦੀ ਬੋਲ ਸੁਣਾਈ ਦੇ ਰਹੀ ਸੀ। ਹਰਚੰਦ ਨੂੰ ਨੀਂਦ ਨਹੀਂ ਆ ਰਹੀ ਸੀ। ਫ਼ਕੀਰ ਦੇ ਸ਼ਬਦ ਉਸ ਦੇ ਮਨ ਵਿੱਚ ਘੁੰਮ ਰਹੇ ਸਨ। ਸੂਰਜ ਡੁੱਬਣ ਮਗਰੋਂ ਘਰ ਦੇ ਪਿੱਛੇ ਵੇਖਣਾ। ਸੀਤੋ ਅਤੇ ਗੋਪੀ ਸੁੱਤੇ ਪਏ ਸਨ। ਹਰਚੰਦ ਹੌਲੀ-ਹੌਲੀ ਉੱਠਿਆ ਅਤੇ ਘਰ ਦੇ ਪਿੱਛੇ ਵਾਲੀ ਥਾਂ ਵੱਲ ਚੱਲ ਪਿਆ। ਚੰਨ ਦੀ ਹਲਕੀ ਰੋਸ਼ਨੀ ਵਿੱਚ ਉਸਨੇ ਵੇਖਿਆ, ਜ਼ਮੀਨ ਦੇ ਇੱਕ ਹਿੱਸੇ ਵਿੱਚ ਕੁਝ ਅਜਿਹਾ ਸੀ ਜੋ ਪਹਿਲਾਂ ਨਹੀਂ ਸੀ। ਮਿੱਟੀ ਥੋੜ੍ਹੀ ਉੱਪਰ ਉੱਠੀ ਹੋਈ ਸੀ। ਹਰਚੰਦ ਨੇ ਹੱਥ ਨਾਲ ਮਿੱਟੀ ਹਟਾਈ। ਅਚਾਨਕ, ਧਮਕ! ਮਿੱਟੀ ਹੇਠੋਂ ਇੱਕ ਪੁਰਾਣਾ ਮਿੱਟੀ ਦਾ ਘੜਾ ਨਿਕਲ ਆਇਆ। ਹਰਚੰਦ ਦੀ ਸਾਹ ਰੁਕ ਗਈ। ਉਸਨੇ ਘੜੇ ਦਾ ਢੱਕਣ ਖੋਲ੍ਹਿਆ। ਅੰਦਰ ਚਾਂਦੀ ਦੇ ਸਿੱਕੇ। ਉਹ ਕੰਬ ਗਿਆ। "ਰੱਬਾ, ਇਹ ਕੀ ਹੈ?" ਘੜਾ ਭਰਿਆ ਹੋਇਆ ਨਹੀਂ ਸੀ, ਪਰ ਜਿੰਨੇ ਸਿੱਕੇ ਸਨ, ਉਹਨਾਂ ਨਾਲ ਕਈ ਮਹੀਨਿਆਂ ਦੀ ਰੋਟੀ ਆ ਸਕਦੀ ਸੀ। ਹਰਚੰਦ ਨੇ ਘੜਾ ਢੱਕਿਆ ਅਤੇ ਚੁੱਪਚਾਪ ਘਰ ਅੰਦਰ ਆ ਗਿਆ। ਸਵੇਰ ਹੋਈ ਤਾਂ ਹਰਚੰਦ ਨੇ ਸੀਤੋ ਨੂੰ ਸਭ ਕੁਝ ਦੱਸਿਆ। ਸੀਤੋ ਡਰ ਗਈ। ਕਿਤੇ ਇਹ ਕਿਸੇ ਦੀ ਅਮਾਨਤ ਤਾਂ ਨਹੀਂ? ਕਿਤੇ ਪਾਪ ਤਾਂ ਨਹੀਂ? ਹਰਚੰਦ ਨੇ ਕਿਹਾ, "ਜੇ ਪਾਪ ਹੁੰਦਾ ਤਾਂ ਫ਼ਕੀਰ ਅਸ਼ੀਰਵਾਦ ਨਾ ਦਿੰਦਾ।" ਗੋਪੀ ਦੀਆਂ ਅੱਖਾਂ ਚਮਕ ਉੱਠੀਆਂ। "ਪਿਤਾ ਜੀ, ਹੁਣ ਅਸੀਂ ਭੁੱਖੇ ਨਹੀਂ ਰਹਾਂਗੇ।" ਹਰਚੰਦ ਨੇ ਬੱਚੇ ਦੇ ਸਿਰ ਤੇ ਹੱਥ ਫੇਰਿਆ। "ਰੱਬ ਨੇ ਚਾਹਿਆ ਤਾਂ ਨਹੀਂ।" ਉਸੇ ਦਿਨ ਹਰਚੰਦ ਪਿੰਡ ਦੀ ਹੱਟੀ ਵੱਲ ਗਿਆ। ਉਸਨੇ ਪਹਿਲੀ ਵਾਰ ਪੂਰਾ ਪੇਟ ਭਰ ਕੇ ਆਟਾ, ਦਾਲ ਅਤੇ ਸਬਜ਼ੀ ਖਰੀਦੀ। ਦੁਕਾਨਦਾਰ ਹੈਰਾਨ ਸਨ। "ਹਰਚੰਦ, ਅੱਜ ਵੱਡੀ ਰੌਣਕ ਲੱਗੀ ਏ।" ਹਰਚੰਦ ਨੇ ਸਿਰ ਝੁਕਾ ਲਿਆ। ਉਸਨੇ ਦਿਲ ਵਿੱਚ ਸੋਚਿਆ, ਇਹ ਮੇਰੀ ਨਹੀਂ, ਰੱਬ ਦੀ ਰਹਿਮਤ ਹੈ। ਸੀਤੋ ਨੇ ਪਹਿਲੀ ਰੋਟੀ ਬਣਾਈ। ਘਰ ਵਿੱਚ ਖੁਸ਼ਬੂ ਫੈਲ ਗਈ। ਰੋਟੀ ਤੰਦੂਰ ਤੋਂ ਉਤਾਰਦੇ ਸਮੇਂ ਸੀਤੋ ਨੇ ਇੱਕ ਰੋਟੀ ਅਲੱਗ ਰੱਖ ਲਈ। "ਇਹ ਕਿਸ ਲਈ?" ਹਰਚੰਦ ਨੇ ਪੁੱਛਿਆ। ਸੀਤੋ ਨੇ ਮੁਸਕਰਾ ਕੇ ਕਿਹਾ, "ਜਿਸ ਨੇ ਸਾਨੂੰ ਦਿੱਤਾ, ਉਸ ਦੀ ਯਾਦ ਵਿੱਚ।" ਉਸ ਦਿਨ ਤੋਂ ਹਰ ਰੋਜ਼ ਇੱਕ ਰੋਟੀ ਕਿਸੇ ਨਾ ਕਿਸੇ ਭੁੱਖੇ ਤੱਕ ਪਹੁੰਚਣ ਲੱਗੀ। ਧਰਮਪੁਰ ਵਿੱਚ ਗੱਲਾਂ ਹੋਣ ਲੱਗ ਪਈਆਂ।
ਹਰਚੰਦ ਦੀ ਕਿਸਮਤ ਬਦਲ ਗਈ। ਕੋਈ ਗੁਪਤ ਖਜ਼ਾਨਾ ਲੱਭ ਗਿਆ, ਕੋਈ ਜਾਦੂ ਹੋਇਆ ਹੈ। ਪਰ ਹਰਚੰਦ ਦਾ ਸੁਭਾਅ ਨਹੀਂ ਬਦਲਿਆ। ਉਹ ਅਜੇ ਵੀ ਸਾਦਾ, ਨਿਮਰ ਅਤੇ ਸੱਚਾ ਸੀ। ਇੱਕ ਸ਼ਾਮ ਹਰਚੰਦ ਨੂੰ ਲੱਗਾ ਜਿਵੇਂ ਉਹੀ ਫਕੀਰ ਦੂਰੋਂ ਤੱਕ ਰਿਹਾ ਹੋਵੇ। ਅੱਖ ਮਾਰਦੇ ਹੀ ਉਹ ਗਾਇਬ ਹੋ ਗਿਆ। ਹਰਚੰਦ ਦੇ ਮਨ ਵਿੱਚ ਇੱਕ ਅਜੀਬ ਸ਼ਾਂਤੀ ਆ ਗਈ। ਸ਼ਾਇਦ ਇਹ ਸਭ ਸ਼ੁਰੂਆਤ ਹੈ। ਧਰਮਪੁਰ ਪਿੰਡ ਵਿੱਚ ਹੁਣ ਹਰਚੰਦ ਦਾ ਨਾਮ ਹਰ ਜਗ੍ਹਾ ਲਿਆ ਜਾਣ ਲੱਗ ਪਿਆ ਸੀ। ਜਿਹੜਾ ਮਨੁੱਖ ਕੱਲ੍ਹ ਤੱਕ ਭੁੱਖ ਨਾਲ ਲੜਦਾ ਸੀ, ਅੱਜ ਉਹ ਸਾਫ਼ ਕੱਪੜਿਆਂ ਵਿੱਚ, ਸਿੱਧੀ ਚਾਲ ਨਾਲ, ਪਰ ਅਜੇ ਵੀ ਝੁਕ ਕੇ ਗੱਲ ਕਰਦਾ ਸੀ। ਪਰ ਕਿਸਮਤ ਜਦੋਂ ਮੁਸਕਰਾਉਂਦੀ ਹੈ, ਤਾਂ ਇਮਤਿਹਾਨ ਵੀ ਨਾਲ ਲਿਆਉਂਦੀ ਹੈ। ਪਿੰਡ ਦਾ ਸਭ ਤੋਂ ਚਲਾਕ ਮਨੁੱਖ ਸੀ ਲਛਮਣ ਸਿੰਘ। ਉਹ ਕਿਸਾਨ ਵੀ ਸੀ, ਵਪਾਰੀ ਵੀ, ਪਰ ਦਿਲੋਂ ਕੰਜੂਸ। ਉਸਨੇ ਇੱਕ ਦਿਨ ਆਪਣੇ ਦੋਸਤ ਨੂੰ ਕਿਹਾ, "ਹਰਚੰਦ ਅਚਾਨਕ ਅਮੀਰ ਕਿਵੇਂ ਬਣ ਗਿਆ? ਕੁਝ ਨਾ ਕੁਝ ਰਾਜ਼ ਹੈ।" ਲਛਮਣ ਦੀ ਨਜ਼ਰ ਹੁਣ ਹਰਚੰਦ ਦੀ ਝੌਂਪੜੀ ਤੇ ਰਹਿਣ ਲੱਗੀ। ਚਾਂਦੀ ਦੇ ਸਿੱਕਿਆਂ ਨਾਲ ਹਰਚੰਦ ਨੇ ਆਪਣੀ ਝੌਂਪੜੀ ਥੋੜ੍ਹੀ ਪੱਕੀ ਕਰਵਾਈ। ਇੱਕ ਕਮਰਾ, ਛੋਟਾ ਆਂਗਣ, ਛੱਤ ਤੇ ਘਾਹ ਦੀ ਥਾਂ ਟੱਟੀ। ਪਰ ਉਹ ਅਜੇ ਵੀ ਫਜ਼ੂਲ ਖਰਚ ਤੋਂ ਡਰਦਾ ਸੀ। ਸੀਤੋ ਕਈ ਵਾਰ ਕਹਿੰਦੀ, "ਰੱਬ ਨੇ ਦਿੱਤਾ ਹੈ, ਥੋੜ੍ਹਾ ਸੁੱਖ ਵੀ ਲੈ ਲਈਏ।" ਹਰਚੰਦ ਹੱਸ ਕੇ ਕਹਿੰਦਾ, "ਜੇ ਰੱਬ ਨੇ ਲਿਆ ਤਾਂ।" ਇੱਕ ਦਿਨ ਪਿੰਡ ਵਿੱਚ ਅਕਾਲ ਦੀ ਅਫ਼ਵਾਹ ਫੈਲ ਗਈ। ਲੋਕ ਅਨਾਜ ਸੰਭਾਲਣ ਲੱਗ ਪਏ। ਲਛਮਣ ਸਿੰਘ ਨੇ ਆਟਾ ਮਹਿੰਗਾ ਕਰ ਦਿੱਤਾ। ਹਰਚੰਦ ਦੇ ਕੋਲ ਵੀ ਕਾਫ਼ੀ ਆਟਾ ਸੀ। ਸੀਤੋ ਨੇ ਪੁੱਛਿਆ, "ਅਸੀਂ ਵੀ ਸੰਭਾਲ ਕੇ ਰੱਖੀਏ?" ਉਸੇ ਵੇਲੇ ਦਰਵਾਜ਼ੇ ਤੇ ਦੋ ਬਜ਼ੁਰਗ ਆ ਗਏ, ਕੰਬਦੇ, ਭੁੱਖੇ। ਹਰਚੰਦ ਨੇ ਬਿਨਾਂ ਸੋਚੇ ਆਟਾ ਦਿੱਤਾ। ਸੀਤੋ ਨੇ ਹੈਰਾਨ ਹੋ ਕੇ ਪੁੱਛਿਆ, "ਅਕਾਲ ਪਿਆ ਹੋਇਆ ਹੈ।" ਹਰਚੰਦ ਨੇ ਕਿਹਾ, "ਜੇ ਅਕਾਲ ਆਇਆ ਤਾਂ ਰੱਬ ਦੇ ਘਰ ਵੀ ਭੰਡਾਰ ਘਟ ਜਾਣਗੇ।" ਲਛਮਣ ਸਿੰਘ ਨੇ ਇਹ ਸਭ ਦੇਖਿਆ। ਉਸਨੇ ਮਨ ਵਿੱਚ ਸੋਚਿਆ, ਇਸ ਦਾ ਭੇਦ ਦਾਨ ਹੈ, ਪਰ ਮੈਂ ਦਾਨ ਕਰਕੇ ਗਰੀਬ ਕਿਉਂ ਬਣਾਂ? ਉਸਨੇ ਇੱਕ ਯੋਜਨਾ ਬਣਾਈ। ਉਸਨੇ ਪਿੰਡ ਵਿੱਚ ਐਲਾਨ ਕਰਵਾਇਆ, "ਜੋ ਕੋਈ ਗਰੀਬਾਂ ਨੂੰ ਦਾਨ ਦੇਵੇਗਾ, ਉਸ ਨੂੰ ਮੈਂ ਦੋ ਗੁਣਾ ਮੁੱਲ ਦੇਵਾਂਗਾ।" ਲੋਕ ਖੁਸ਼ ਹੋ ਗਏ, ਪਰ ਦਾਨ ਦਿਖਾਵੇ ਦਾ ਬਣ ਗਿਆ। ਲਛਮਣ ਨੇ ਵੀ ਰੋਟੀਆਂ ਵੰਡੀਆਂ, ਪਰ ਦਿਲੋਂ ਨਹੀਂ। ਉਹ ਗਿਣਤੀ ਕਰਦਾ, ਹਿਸਾਬ ਰੱਖਦਾ। ਇੱਕ ਰਾਤ ਉਸਨੇ ਖੁਦ ਕਿਹਾ, "ਰੱਬ ਵੀ ਕਾਰੋਬਾਰ ਹੀ ਕਰਦਾ ਹੈ।" ਉਸ ਰਾਤ ਭਾਰੀ ਤੂਫਾਨ ਆਇਆ। ਲਛਮਣ ਦਾ ਗੋਦਾਮ ਢਹਿ ਗਿਆ। ਅਨਾਜ ਭਿੱਜ ਗਿਆ। ਉਸੇ ਸਵੇਰ ਲਛਮਣ ਸਿੰਘ ਹਰਚੰਦ ਦੇ ਦਰਵਾਜ਼ੇ ਆਇਆ। ਸਿਰ ਝੁਕਾਇਆ, "ਮੈਨੂੰ ਮਾਫ਼ ਕਰ ਦੇ। ਮੈਨੂੰ ਆਟਾ ਚਾਹੀਦਾ ਹੈ।" ਸੀਤੋ ਨੇ ਹੈਰਾਨੀ ਨਾਲ ਹਰਚੰਦ ਵੱਲ ਵੇਖਿਆ। ਹਰਚੰਦ ਨੇ ਆਟਾ ਦੇ ਦਿੱਤਾ, ਬਿਨਾਂ ਸ਼ਰਤ। ਲਛਮਣ ਦੀਆਂ ਅੱਖਾਂ ਭਰ ਆਈਆਂ।
ਉਸ ਰਾਤ ਹਰਚੰਦ ਨੇ ਸੁਪਨਾ ਵੇਖਿਆ। ਫ਼ਕੀਰ ਮੁਸਕਰਾ ਰਿਹਾ ਸੀ। "ਪੁੱਤਰ, ਤੂੰ ਦੌਲਤ ਨਹੀਂ, ਦਿਲ ਜਿੱਤਿਆ ਹੈ।" ਸਵੇਰ ਉੱਠ ਕੇ ਹਰਚੰਦ ਨੇ ਹੋਰ ਦਾਨ ਕਰਨ ਦਾ ਮਨ ਬਣਾਇਆ। ਧਰਮਪੁਰ ਪਿੰਡ ਵਿੱਚ ਹੁਣ ਹਰਚੰਦ ਸਿਰਫ਼ ਇੱਕ ਗਰੀਬ ਮਨੁੱਖ ਨਹੀਂ ਰਹਿ ਗਿਆ ਸੀ। ਉਹ ਲੋਕਾਂ ਲਈ ਇੱਕ ਮਿਸਾਲ ਬਣ ਗਿਆ ਸੀ। ਪਰ ਮਿਸਾਲ ਬਣਨਾ ਵੀ ਸੌਖਾ ਨਹੀਂ ਹੁੰਦਾ। ਜਿੱਥੇ ਇੱਜ਼ਤ ਆਉਂਦੀ ਹੈ, ਉੱਥੇ ਈਰਖਾ ਵੀ ਆਉਂਦੀ ਹੈ। ਪਿੰਡ ਦੇ ਕੁਝ ਲੋਕ, ਖਾਸ ਕਰਕੇ ਲਛਮਣ ਸਿੰਘ ਦੇ ਨੇੜਲੇ, ਹਰਚੰਦ ਤੋਂ ਸੜਨ ਲੱਗ ਪਏ। ਇੱਕ ਦਿਨ ਪਿੰਡ ਦੇ ਸਰਪੰਚ ਕੋਲ ਸ਼ਿਕਾਇਤ ਹੋਈ। ਹਰਚੰਦ ਨੇ ਘਰ ਦੇ ਪਿੱਛੇ ਖਜ਼ਾਨਾ ਲੱਭਿਆ ਹੈ। ਉਹ ਸਰਕਾਰ ਦਾ ਹੈ, ਉਸਨੇ ਚੋਰੀ ਕੀਤਾ ਹੈ। ਸਰਪੰਚ ਨੇ ਪੁਲਿਸ ਨੂੰ ਸੂਚਨਾ ਦਿੱਤੀ। ਸ਼ਾਮ ਨੂੰ ਦੋ ਸਿਪਾਹੀ ਹਰਚੰਦ ਦੇ ਘਰ ਆ ਗਏ। ਸੀਤੋ ਡਰ ਗਈ। ਗੋਪੀ ਮਾਂ ਨਾਲ ਚਿਮਟ ਗਿਆ। ਸਿਪਾਹੀ ਨੇ ਪੁੱਛਿਆ, "ਤੂੰ ਘੜਾ ਕਿੱਥੋਂ ਲਿਆ?" ਹਰਚੰਦ ਨੇ ਕੁਝ ਨਹੀਂ ਛੁਪਾਇਆ। ਸਾਰਾ ਸੱਚ ਦੱਸ ਦਿੱਤਾ। ਫ਼ਕੀਰ, ਰੋਟੀ, ਅਸ਼ੀਰਵਾਦ। ਸਿਪਾਹੀ ਹੱਸ ਪਏ। ਫ਼ਕੀਰਾਂ ਦੀਆਂ ਕਹਾਣੀਆਂ, ਪਰ ਕਾਨੂੰਨ ਕਹਾਣੀ ਨਹੀਂ ਸੁਣਦਾ। ਘੜਾ ਜ਼ਬਤ ਕਰ ਲਿਆ ਗਿਆ। ਹਰਚੰਦ ਨੂੰ ਪੁੱਛਗਿੱਛ ਲਈ ਲੈ ਗਏ। ਸੀਤੋ ਰੋ ਰਹੀ ਸੀ, ਪਰ ਪਿੰਡ ਦੇ ਕਈ ਗਰੀਬ ਲੋਕ ਇਕੱਠੇ ਹੋ ਗਏ। "ਜੇ ਹਰਚੰਦ ਚੋਰ ਹੈ, ਤਾਂ ਅਸੀਂ ਸਭ ਉਸ ਤੋਂ ਖਾਧਾ ਹੈ।" ਇਹ ਗੱਲ ਥਾਣੇ ਤੱਕ ਪਹੁੰਚੀ। ਥਾਣੇ ਵਿੱਚ ਅਫ਼ਸਰ ਨੇ ਪੁੱਛਿਆ, "ਜੇ ਤੈਨੂੰ ਪਤਾ ਲੱਗ ਜਾਵੇ ਕਿ ਇਹ ਸਾਰਾ ਧਨ ਜ਼ਬਤ ਹੋ ਜਾਵੇਗਾ, ਤਾਂ?" ਹਰਚੰਦ ਨੇ ਨਿਡਰ ਹੋ ਕੇ ਕਿਹਾ, "ਜੇ ਇਹ ਧਨ ਮੇਰਾ ਨਹੀਂ, ਤਾਂ ਲੈ ਲਵੋ। ਰੱਬ ਨੇ ਦਿੱਤਾ ਸੀ, ਰੱਬ ਹੀ ਲੈ ਲਵੇਗਾ।" ਅਫ਼ਸਰ ਚੁੱਪ ਹੋ ਗਿਆ। ਉਸੇ ਵੇਲੇ ਦਰਵਾਜ਼ੇ ਤੇ ਇੱਕ ਬਜ਼ੁਰਗ ਆਇਆ। ਉਹੀ ਫ਼ਕੀਰ। ਇਸ ਵਾਰੀ ਉਸ ਦੇ ਕੱਪੜੇ ਸਾਫ਼ ਸਨ। ਚਿਹਰੇ ਤੇ ਅਜੀਬ ਰੌਸ਼ਨੀ। "ਇਹ ਧਨ ਉਸ ਦਾ ਨਹੀਂ, ਮੇਰਾ ਸੀ। ਮੈਂ ਆਪਣੀ ਮਰਜ਼ੀ ਨਾਲ ਦਿੱਤਾ ਸੀ।" ਸਭ ਹੈਰਾਨ। ਫ਼ਕੀਰ ਨੇ ਸਰਪੰਚ ਵੱਲ ਵੇਖ ਕੇ ਕਿਹਾ, "ਧਨ ਨਹੀਂ, ਨੀਅਤ ਦੀ ਜਾਂਚ ਕਰੋ।" ਅਗਲੇ ਪਲ ਫ਼ਕੀਰ ਬਾਹਰ ਨਿਕਲ ਗਿਆ। ਜਦੋਂ ਸਿਪਾਹੀ ਪਿੱਛੇ ਗਏ, ਉਹ ਗਾਇਬ ਸੀ। ਅਫ਼ਸਰ ਨੇ ਘੜਾ ਵਾਪਸ ਕਰ ਦਿੱਤਾ। ਸਰਪੰਚ ਨੇ ਮਾਫ਼ੀ ਮੰਗੀ। ਹਰਚੰਦ ਖਾਮੋਸ਼ ਰਿਹਾ। ਉਹ ਜਾਣਦਾ ਸੀ, ਇਹ ਅੰਤ ਨਹੀਂ। ਉਸ ਰਾਤ ਹਰਚੰਦ ਨੇ ਸੀਤੋ ਨੂੰ ਕਿਹਾ, "ਅਸੀਂ ਇਹ ਧਨ ਆਪਣੇ ਲਈ ਨਹੀਂ ਰੱਖਾਂਗੇ।" ਸੀਤੋ ਹੈਰਾਨ ਹੋਈ। "ਫੇਰ?" ਹਰਚੰਦ ਨੇ ਕਿਹਾ, "ਇਸ ਨਾਲ ਹੋਰਾਂ ਦੀ ਕਿਸਮਤ ਬਦਲਾਂਗੇ।" ਗੋਪੀ ਮੁਸਕਰਾਇਆ। ਸੂਰਜ ਦੀ ਪਹਿਲੀ ਕਿਰਨ ਧਰਮਪੁਰ ਪਿੰਡ ਤੇ ਪਈ ਤਾਂ ਲੱਗਦਾ ਸੀ ਜਿਵੇਂ ਪਿੰਡ ਖੁਦ ਨਵੀਂ ਸਾਂਸ ਲੈ ਰਿਹਾ ਹੋਵੇ। ਹਰਚੰਦ ਉਸ ਸਵੇਰ ਜਲਦੀ ਉੱਠਿਆ। ਰਾਤ ਦੀ ਨੀਂਦ ਉਸ ਲਈ ਆਰਾਮ ਨਹੀਂ, ਸਗੋਂ ਫੈਸਲਾ ਸੀ।
ਉਸਨੇ ਮਨ ਵਿੱਚ ਠਾਣ ਲਿਆ ਸੀ, ਇਹ ਦੌਲਤ ਹੁਣ ਕੇਵਲ ਉਸ ਦੀ ਨਹੀਂ ਰਹੇਗੀ। ਹਰਚੰਦ ਨੇ ਸਰਪੰਚ ਨੂੰ ਬੁਲਾਇਆ। ਪਿੰਡ ਦੇ ਸਾਰੇ ਲੋਕ ਇਕੱਠੇ ਹੋਏ। ਉਸਨੇ ਸਭ ਦੇ ਸਾਹਮਣੇ ਕਿਹਾ, "ਇਹ ਚਾਂਦੀ ਦੇ ਸਿੱਕੇ ਮੇਰੇ ਨਹੀਂ। ਇਹ ਉਸ ਇੱਕ ਰੋਟੀ ਦਾ ਫਲ ਹਨ ਜੋ ਮੈਂ ਦਾਨ ਕੀਤੀ ਸੀ। ਜੇ ਉਹ ਰੋਟੀ ਮੇਰੀ ਨਹੀਂ ਸੀ, ਤਾਂ ਇਹ ਦੌਲਤ ਵੀ ਮੇਰੀ ਨਹੀਂ।" ਸਭ ਚੁੱਪ। ਹਰਚੰਦ ਨੇ ਐਲਾਨ ਕੀਤਾ, "ਪਿੰਡ ਵਿੱਚ ਅੰਨ ਭੰਡਾਰ ਬਣੇਗਾ। ਕੋਈ ਭੁੱਖਾ ਨਹੀਂ ਸੋਵੇਗਾ। ਗਰੀਬ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ, ਬਿਮਾਰਾਂ ਲਈ ਦਵਾਈ।" ਸੀਤੋ ਦੀਆਂ ਅੱਖਾਂ ਭਰ ਆਈਆਂ। ਗੋਪੀ ਮਾਣ ਨਾਲ ਪਿਤਾ ਵੱਲ ਤੱਕ ਰਿਹਾ ਸੀ। ਅੰਨ ਭੰਡਾਰ ਬਣਿਆ। ਹਰ ਰੋਜ਼ ਇੱਕ ਰੋਟੀ ਕਿਸੇ ਨਾ ਕਿਸੇ ਤੱਕ ਪਹੁੰਚਦੀ। ਹੈਰਾਨੀ ਦੀ ਗੱਲ, ਭੰਡਾਰ ਕਦੇ ਖਾਲੀ ਨਹੀਂ ਹੋਇਆ। ਜਿੰਨਾ ਦਾਨ, ਓਨਾ ਵੱਧ ਅਨਾਜ। ਕੁਝ ਮਹੀਨਿਆਂ ਵਿੱਚ ਹਰਚੰਦ ਨੂੰ ਪਿੰਡ ਦਾ ਮੁਖੀਆ ਚੁਣਿਆ ਗਿਆ। ਉਸ ਦਾ ਘਰ ਆਦਰ ਦਾ ਕੇਂਦਰ ਬਣਿਆ। ਗੋਪੀ ਪੜ੍ਹਨ ਲੱਗਾ। ਸੀਤੋ ਹੋਰ ਔਰਤਾਂ ਲਈ ਮਿਸਾਲ ਬਣੀ। ਪਰ ਹਰਚੰਦ ਅਜੇ ਵੀ ਸਾਦਾ ਹੀ ਰਿਹਾ। ਇੱਕ ਦਿਨ ਹਰਚੰਦ ਨੂੰ ਰਸਤੇ 'ਚ ਉਹੀ ਫਕੀਰ ਮਿਲਿਆ। ਇਸ ਵਾਰੀ ਉਹ ਮੁਸਕਰਾਇਆ। "ਪੁੱਤਰ, ਤੂੰ ਸਮਝ ਗਿਆ। ਦਾਨ ਨਾਲ ਦੌਲਤ ਨਹੀਂ, ਦਾਨ ਨਾਲ ਕਿਸਮਤ ਬਦਲਦੀ ਹੈ।" ਹਰਚੰਦ ਨੇ ਪੈਰਾਂ 'ਚ ਮੱਥਾ ਟੇਕਿਆ। ਫਕੀਰ ਅੱਖੋਂ ਓਝਲ ਹੋ ਗਿਆ। ਹਰਚੰਦ ਨੇ ਪਿੰਡ ਦੇ ਬੱਚਿਆਂ ਨੂੰ ਕਿਹਾ, "ਜੇ ਕੋਲ ਇੱਕ ਹੀ ਰੋਟੀ ਹੋਵੇ ਅਤੇ ਤੂੰ ਉਸ ਨੂੰ ਦਾਨ ਕਰ ਦੇਵੇਂ, ਤਾਂ ਸਮਝ ਲੈ, ਰੱਬ ਨੇ ਤੇਰੀ ਕਿਸਮਤ ਤੇ ਦਸਤਖਤ ਕਰ ਦਿੱਤੇ ਹਨ।" ਧਰਮਪੁਰ ਹੁਣ ਸਿਰਫ਼ ਪਿੰਡ ਨਹੀਂ ਸੀ, ਉਹ ਦਾਨ ਦੀ ਮਿਸਾਲ ਬਣ ਗਿਆ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਭੁੱਖੇ ਨੂੰ ਰੋਟੀ ਦਿੰਦਾ ਹੈ, ਰੱਬ ਉਸ ਨੂੰ ਇੱਜ਼ਤ ਦਿੰਦਾ ਹੈ। ਇੱਕ ਛੋਟਾ ਜਿਹਾ ਨੇਕ ਕੰਮ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।